ਲਓ ਜੀ, ਦਿਖਾਉਣੇ ਆ ਸੇਬ ਫਲ ਫਰੂਟਾਂ ਦੀ ਵੀਡੀਓ। ਅੱਜ ਮੌਸਮ ਖਰਾਬ ਹੈ ਤੇ ਗਾਹਕ ਬਹੁਤ ਘੱਟ ਹੈ। ਤੇ ਬਾਕੀ ਸਾਡੇ ਸੇਠ ਜੀ ਨੂੰ ਪੁੱਛਦੇ ਆ ਗਾਹਕ ਘੱਟ ਕਰਕੇ। ਬਾਈ ਜੀ, ਸਤਿ ਸ਼੍ਰੀ ਅਕਾਲ ਸੇਠ ਜੀ, ਮੌਸਮ ਕਿਵੇਂ ਹੈ ਜੀ ਅੱਜ?
ਸਤਿ ਸ੍ਰੀ ਅਕਾਲ। ਮੌਸਮ ਖਰਾਬ ਹੈ, ਗਾਹਕ ਹੈ ਹੀ ਨਹੀਂ ਘੱਟ।
ਗਾਹਕ ਘੱਟ ਹੈ। ਅੱਛਾ, ਤੇ ਸੇਠ ਜੀ ਗੱਬੂ ਗੋਸ਼ੇ ਦਾ ਕੀ ਰੇਟ ਕਰਤਾ ਅੱਜ?
ਚਾਲੀ ਰੁਪਏ, ਪੰਜਾਹ ਰੁਪਏ।
ਤੇ ਸੇਬ ਦਾ ਕੀ ਰੇਟ ਕਰਤਾ ਜੀ?
ਸੇਬ ਚਾਲੀ ਪੰਜਾਹ ਰੁਪਏ।
ਚਾਲੀ ਪੰਜਾਹ ਰੁਪਏ ਜੀ। ਅਮਰੂਦ ਰੱਖੀ ਬੈਠੇ ਮੋਟਾ ਮੋਟਾ ਜੀ।
ਅਮਰੂਦ ਪੰਦਰਾਂ ਤੋਂ ਪੱਚੀ ਤੱਕ।
ਅੱਛਾ, ਤੇ ਨਾਰ ਪਿਆ ਜੀ, ਨਾਰ ਉਹ ਪਿਆ।
ਅਨਾਰ ਹਜ਼ਾਰ ਰੁਪਏ ਦਾ ਡੱਬਾ।
ਤੇ ਆਲੂ ਬੁਖਾਰਾ ਰਹਿ ਗਿਆ ਜੀ।
ਆਲੂ ਬੁਖਾਰਾ ਤਿੰਨ ਸੌ ਰੁਪਏ।
ਤਿੰਨ ਸੌ ਰੁਪਏ ਦਾ। ਤੇ ਪਪੀਤਾ ਕੀ ਰੇਟ ਕਰਤਾ ਜੀ ਅੱਜ?
ਪਪੀਤਾ ਚਾਲੀ ਰੁਪਏ ਕਿਲੋ।
ਚਾਲੀ ਰੁਪਏ ਕਿਲੋ। ਤੇ ਕੇਲਾ ਜੀ?
ਕੇਲਾ ਤੀਹ ਤੇ ਬੱਤੀ।
ਤੀਹ ਬੱਤੀ ਰੁਪਏ। ਠੀਕ ਹੈ, ਮੌਸਮ ਦਾ ਕਰਕੇ ਅੱਜ
ਤੋਲਾਂਗੇ।
ਗਾਹਕ ਘੱਟ ਹੈ। ਨਾਸ਼ਪਤੀ ਵੀ ਆਯੂ ਸੇਠ, ਨਾਸ਼ਪਤੀ ਕੀ ਰੇਟ ਚੱਲ ਰਿਹਾ ਵੈਸੇ?
ਨਾਸ਼ਪਤੀ ਉਸੇ ਆਹ ਨਾਸ਼ਪਤੀ ਪੱਚੀ ਰੁਪਏ ਕਿਲੋ।
ਪੱਚੀ ਰੁਪਏ ਕਿਲੋ। ਆ ਲੈ ਬਾਈ ਕਹਿੰਦਾ ਪੱਚੀ ਰੁਪਏ ਕਿਲੋ। ਤੇ ਬਾਕੀ ਆ ਦੇਖੋ, ਗਾਹਕ ਅੱਜ ਘੱਟ ਹੈ ਤੇ ਚੀਕੂ ਵੀ ਰੱਖੀ ਬੈਠਾ। ਚੀਕੂ ਦਾ ਰੇਟ ਬਹੁਤ ਮਹਿੰਗਾ ਹੋਊਗਾ ਮੇਰੇ ਹਿਸਾਬ ਨਾਲ। ਸੇਠ ਜੀ, ਚੀਕੂ ਦਾ ਕੀ ਰੇਟ ਹੈ?
ਆ ਤੋਲੇ ਦੋ ਪਲੇਟ ਓਏ।
ਸੇਠਾ, ਚੀਕੂ ਦਾ ਕੀ ਰੇਟ ਹੈ?
ਚੀਕੂ ਤਿੰਨ ਸੌ ਰੁਪਏ ਡੱਬਾ।
ਤਿੰਨ ਸੌ ਰੁਪਏ ਡੱਬਾ। ਠੀਕ ਹੈ, ਅੱਜ ਫਿਰ ਕਿਲੋ ਮੈਂ ਵੀ ਲੈ ਜਾ ਕੁਛ ਨਾ ਕੁਛ ਖਾਣ ਜੋਗਰੇ ਪਾ ਦੇ ਮੈਨੂੰ ਵੀ ਦੋ ਕਿਲੋ।
ਆ ਤੋਲੀ ਪਲੇਟ ਕੀ ਆ ਤੋਲ ਦੇ ਕਰੇਟ।
ਹੈਂ ਪਾਊਗਾ। ਬਹੁਤ ਜ਼ਿਆਦਾ ਸੇਬ। ਸੇਠ ਜੀ, ਸੇਬ ਦਾ ਕੀ ਰੇਟ ਕੱਢਿਆ ਜੀ ਇਹਦਾ ਜੀ? ਕੀ ਰੇਟ ਹੈ ਜੀ? ਸੌ ਰੁਪਏ ਕਿਲੋ। ਬਹੁਤ ਜ਼ਿਆਦਾ ਸੇਬ ਪਿਆ ਨਾ ਜੀ। ਧੰਨਵਾਦ ਸੇਠ। ਲਓ ਜੀ, ਇੱਧਰ ਵੀ ਸੇਠ ਰੱਖੀ ਬੈਠਾ ਅਮਰੂਦ ਦਾ ਕੇਲਾ। ਠੀਕ ਹੈ ਸੇਠ ਜੀ, ਅੱਜ ਠੰਡ ਕਰਵਾਤੀ ਜੀ।
ਠੰਡ ਕਰਵਾ ਦੀ, ਠੰਡ ਹੋ ਗਈ ਅੱਜ, ਬੱਲੇ ਬੱਲੇ ਆ, ਠੰਡੀ ਹਵਾ ਹੋ ਰਹੀ ਅੱਜ।
ਹੈਂ, ਨਜ਼ਾਰੇ ਹਾਰੇ। ਤੇ ਸੇਬ ਦਾ ਕੀ ਰੇਟ ਕਰਤਾ ਜੀ ਅੱਜ?
ਇਹ ਵਿਕਿਆ ਸੌ ਸੌ ਦਸ ਰੁਪਏ, ਗਾਹਕੀ ਹੈ ਨਹੀਂ ਹੁਣ,
ਅੱਛਾ, ਗਾਹਕ ਅੱਜ ਮੰਦਾ ਮੀਂਹ ਦਾ ਕਰਕੇ, ਮੌਸਮ ਦਾ ਕਰਕੇ ਬਦਲਿਆ ਨਾ।
ਮੌਸਮ ਖਰਾਬ ਕਰਕੇ ਬਹੁਤ।
ਠੀਕ ਹੈ। ਤੇ ਅਨਾਰ ਪਿਆ ਜੀ, ਅਨਾਰ
ਅਨਾਰ ਗਾਹਕੀ ਹੈ ਨਹੀਂ, ਵਿਕੇ ਨਹੀਂ ਵੀ।
ਅੱਜ ਸੌਦਾ ਕੋਈ ਵੀ ਨਹੀਂ ਵਿਕ ਰਿਹਾ ਵੈਸੇ। ਰੇਟ ਤਾਂ ਦੱਸ ਦਿਓ ਜੀ।
ਅਨਾਰ ਹੀ ਪਹਾੜ ਵਾਲਾ ਹੈਗਾ ਅੱਸੀ ਨੱਬੇ ਰੁਪਏ ਕਿਲੋ।
ਅੱਛਾ, ਤੇ ਉਹ ਪਿਆ ਆਲੂ ਬੁਖਾਰਾ ਜੀ
ਆਲੂ ਬੁਖਾਰਾ ਤਿੰਨ ਢਾਈ ਤਿੰਨ ਸੌ ਡੱਬਾ ਹੈਗਾ।
ਢਾਈ ਤਿੰਨ ਸੌ ਦਾ ਡੱਬਾ। ਕੇਲੇ ਦਾ ਕੀ ਰੇਟ ਕਰਤਾ ਜੀ ਅੱਜ?
ਕੇਲਾ ਵਿਕਿਆ ਅਠਾਈ ਤੀਹ ਰੁਪਏ।
ਤੇ ਅਮਰੂਦ ਜੀ?
ਅਮਰੂਦ ਪੰਦਰਾਂ ਸੌ ਰੁਪਏ।
ਪੰਦਰਾਂ ਰੁਪਏ ਕਿਲੋ। ਅੱਛਾ, ਵੀ ਮੌਸਮ ਕਰਕੇ ਅੱਜ ਗਾਹਕ ਹੈ ਨਹੀਂਗਾ।
ਹਾਂ, ਗਾਹਕੀ ਹੈ ਬਹੁਤ ਘੱਟ ਗਾਹਕ, ਉਠਾ ਨਹੀਂ
ਤੇ ਸੇਠ ਤਾਂ ਸੇਠ ਆ ਗਿਆ ਸੇਠ। ਤੇ ਮੌਸਮ ਖਰਾਬ ਦਾ ਹੋਣ ਕਰਕੇ ਨਾ ਅੱਜ ਗਾਹਕ ਨਹੀਂ ਹੈਗਾ, ਮਾਲ ਵੱਧ ਪਿਆ ਨਾ ਜੀ, ਸਮਾਨ ਬਹੁਤ ਪਿਆ ਗਾ, ਫਲ ਫਰੂਟ ਬਹੁਤ ਜ਼ਿਆਦਾ ਪਿਆ ਗਾ।
ਕੋਈ ਹੈ ਗਾਹਕ ਹੈ, ਗਾਹਕ ਹੈ ਜੀ ਵਾਧੂ ਪਈ।
ਤੇ ਬਾਕੀ ਮੋਟਾ ਅਮਰੂਦ ਆ ਦੇਖੋ, ਹੈਂ ਆ ਦੇਖੋ ਪੂਰਾ ਮੋਟਾ ਅਮਰੂਦ ਲੈ ਕੇ ਰੱਖ ਰੱਖਿਆ ਸੇਠ ਜੀ ਨੇ। ਤੇ ਗਾਹਕ ਅੱਜ ਹੈ ਨਹੀਂ, ਫਲ ਫਰੂਟ ਵੀ ਬਹੁਤ ਪਿਆ ਤੇ ਸਬਜ਼ੀ ਬਹੁਤ ਜ਼ਿਆਦਾ ਪਈ ਆ। ਤੇ ਮੰਡੀ ਖਾਲੀ ਇਕੱਲੀ ਖਾਲੀ ਪਈ ਆ ਸਾਰੀ ਦੇਖੋ। ਤੇ ਬਾਕੀ ਭਰਾਵੋ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਪ੍ਰਗਟ ਸੰਧੂ ਪੰਦਰਾਂ ਅਠਾਸੀ, ਤੇ ਜ਼ਰੂਰ ਵੱਧ ਤੋਂ ਵੱਧ ਵੀਡੀਓ ਨੂੰ ਵੇਖ ਲਿਆ ਕਰੋ। ਦਿਓ ਆਗਿਆ, ਫੇਰ ਮਿਲਦੇ ਆ ਨਵੀਂ ਵੀਡੀਓ ਲੈ ਕੇ। ਧੰਨਵਾਦ ਜੀ, ਓਕੇ ਬਾਏ, ਟਾਟਾ।